ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਤੁਸੀਂ ਪਹੁੰਚੇ ਹੋ ਆਪਣੇ ਚੈਨਲ ਤੇ, ਜਿੰਨੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਵੀਡੀਓ ਪਸੰਦ ਆਊਗੀ, ਜਿਹੜੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਸਾਰੀਆਂ ਤੁਹਾਨੂੰ ਪਸੰਦ ਆਉਣਗੀਆਂ। ਤੇ ਮਸ਼ੀਨਰੀਆਂ ਤੁਹਾਡੇ ਲਾਗੇ ਤਾਗੇ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜੀ। ਤੇ ਗੱਲ ਕਰਦੇ ਹਾਂ ਆਪਾਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ ਦੇ ਵਿੱਚ ਐਡ ਆਪਾਂ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਦੀ ਬਈ ਆਪਾਂ ਗੱਲ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਤੁਹਾਡੇ ਸਾਰਿਆਂ ਵਾਸਤੇ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਪਹਿਲੀ ਗੱਡੀ ਸੈਂਟਰੋ ਹੈ, 2007 ਮਾਡਲ ਹੈ, ਪੈਟਰੋਲ ਤੇ ਗੱਡੀ ਹੈ ਜੀ, ਚੰਡੀਗੜ੍ਹ ਨੰਬਰ ਹੈ, ਫਸਟ ਓਨਰ ਹੈ, ਪਾਸਿੰਗ 2027 ਤੱਕ ਹੈ। 80,000 ਦੀ ਮਾਲਕ ਨੇ ਦੇਣੀ ਹੈ ਗੱਡੀ, 80,000 ਰੁਪਿਆ ਡਿਮਾਂਡ ਲਾ ਕੇ ਆਪਣੇ ਕੋਲੇ ਭੇਜੀ ਹੈਗੀ। ਬੈਟਰੀ ਬੂਟਰੀ ਵਧੀਆ, ਟਾਇਰ ਟੱਪਾ ਬਹੁਤ ਵਧੀਆ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਨਾ ਕੋਈ ਕਿਸੇ ਪਾਸੋਂ ਲੱਗੀ ਹੋਈ ਹੈ, ਨਾ ਕੋਈ ਡੈਮੇਜ ਤੇ ਨਾ ਹੀ ਕੋਈ ਕੁਛ ਹੋਰ। ਤੇ ਗੱਡੀ ਵਧੀਆ, ਅੰਦਰੋਂ ਵੀ ਪੂਰੀ ਵਧੀਆ, ਜਾ ਕੇ ਕਿਸੇ ਨੇ ਦੇਖਣੀ, ਕਿਸੇ ਨੇ ਸਟਾਰਟ ਕਰਕੇ ਦੇਖਣੀ, ਟਰਾਈ ਲੈਣੀ ਹੈ, ਤੁਸੀਂ ਜਾ ਕੇ ਦੇਖ ਲਓ ਜੀ। ਬਾਕੀ ਮਾਲਕ ਦੇ ਘਰੇ ਗੱਡੀ ਖੜੀ ਹੈ ਤੇ ਰੰਗ ਰੁੰਗ ਪੂਰਾ ਵਧੀਆ ਪਿਆ, ਕੋਈ ਗਲੀ ਸੜੀ ਨਹੀਂ, ਕੋਈ ਡੈਮੇਜ ਨਹੀਂ, ਬੰਪਰ ਬੁੰਪਰ ਪੂਰੇ ਵਧੀਆ ਪਏ ਨੇ, ਮਾਲਕ ਨੇ ਪੂਰੀ ਚਮਕਾ ਕੇ ਰੱਖਿਆ ਵਧੀਆ ਸ਼ੌਂਕ ਨਾਲ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 87270 ਤੇ 62922। ਤੇ ਨੰਬਰ ਸੈਕਿੰਡ ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ ਸਵਿਫਟ ਹੈਗੀ। ਸਵਿਫਟ ਪੂਰੀ ਟੌਪ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰ ਟੱਪਾ ਬਹੁਤ ਵਧੀਆ, ਰੇਟ ਬਹੁਤ ਸਹੀ ਹੈ ਜੀ। ਰੇਟ 1.70 ਸਿਰਫ, 2028 ਤੱਕ ਪਾਸਿੰਗ ਹੈ, ਪਾਸਿੰਗ ਗੱਡੀ ਦੀ ਰੀਨਿਊ ਹੋਈ ਹੈ। ਗੱਡੀ ਦਾ ਮਾਡਲ 2008 ਹੈ ਜੀ, ਪੈਟਰੋਲ ਤੇ ਗੱਡੀ ਆ, ਪਲੱਸ CNG ਤੇ ਹੈ, ਇੰਜਨ ਗੇਅਰ ਪੂਰਾ ਵਧੀਆ, ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। Punjab ਨੰਬਰ ਗੱਡੀ ਹੈ, ਕੰਡੀਸ਼ਨ ਆਲ ਓਕੇ। ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਜੀ ਤਾਂ ਸੀਟ ਕਵਰ ਤੇ ਸਟੀਅਰਿੰਗ ਤੇ ਕਵਰ ਸਾਰਾ ਕੁਝ ਵਧੀਆ ਪ੍ਰੋਪਰ ਚੜਿਆ ਹੋਇਆ ਹੈ। ਬਾਕੀ ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ, ਸ਼ੌਂਕੀਏ ਮਾਲਕ ਦੀ ਗੱਡੀ ਹੈ ਜੀ, ਸ਼ੌਂਕੀਨ ਮਾਲਕ ਨੇ ਪੂਰੇ ਗੱਡੀ ਰੱਖਣ ਦੇ। ਤੇ 1.70 ਚੋਂ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਅਲਾਏ ਤੁਸੀਂ ਆਪ ਹੀ ਦੇਖ ਲਓ, ਬਹੁਤ ਸੋਹਣੇ ਨੇ ਤੇ ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ। ਮਾਲਕ ਦਾ ਨੰਬਰ 9989922425। ਤੇ ਨੰਬਰ 3 ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ ਤੁਸੀਂ ਆਪ ਹੀ ਚੈੱਕ ਕਰੋ, ਸਵਿਫਟ ਇੱਕ ਹੋਰ ਆਪਾਂ ਲੈ ਕੇ ਪਹੁੰਚੇ ਆ ਜੀ। ਇਹਨਾਂ ਦਾ ਜਿਹੜਾ ਏਰੀਆ ਗਾ ਉਹ ਆਪਾਂ ਨੂੰ ਜੀਰਾ ਮਿਲੂਗਾ ਜੀ। 11 ਮਾਡਲ ਗੱਡੀ ਆ, ਦਸੰਬਰ ਮਹੀਨਾ ਤੇ ਰਜਿਸਟ੍ਰੇਸ਼ਨ 2012 ਚ ਹੋਈ ਹੈ। NOC ਮਿਲ ਜੂਗੀ ਤੇ ਮਿਊਜ਼ਿਕ ਸਿਸਟਮ, ਬੇਸ ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲੂਗਾ। ਟਾਇਰ ਟੱਪਾ ਬਹੁਤ ਵਧੀਆ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਹੁਤ ਸੋਹਣੇ, ਬਹੁਤ ਟੌਪ ਦੇ ਇਹਨਾਂ ਨੇ ਅਲਾਈ ਲਗਵਾ ਰੱਖੇ ਨੇ। ਬੰਪਰ ਬੁੰਪਰ ਪੂਰੇ ਵਧੀਆ ਨੇ ਤੇ ਚਾਰੇ ਪਾਸੋਂ ਤੁਸੀਂ ਦੇਖ ਲਓ, ਨਾ ਤਾਂ ਕੋਈ ਕਮੀ ਪੇਸ਼ੀ ਹੈ, ਨਾ ਕੋਈ ਲੱਗੀ ਹੋਈ ਹੈ ਗੱਡੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ LCD ਅੰਦਰ ਲੱਗੀ ਹੋਈ ਆ ਤੇ ਸਟੀਅਰਿੰਗ ਪੂਰਾ ਵਧੀਆ ਪਿਆ ਜੀ ਤੇ ਸੀਟ ਕਵਰ ਪੂਰੇ ਟੌਪ ਦੇ ਆਪਾਂ ਨੂੰ ਮਿਲ ਜਾਣਗੇ, ਮੈਟਿੰਗ ਮੂਟਿੰਗ ਵਧੀਆ ਮਿਲ ਜੂਗੀ। ਹਰਿਆਣਾ ਨੰਬਰ ਗੱਡੀ ਹੈ, ਪੂਰੀ ਸੋਹਣੀ ਹੈ ਜੀ। ਮਾਲਕ ਨੇ ਟਾਇਰ ਵੀ ਪੂਰੇ ਚੌੜੇ ਪਵਾ ਰੱਖੇ ਨੇ ਤੇ ਜਾ ਕੇ ਕੋਈ ਦੇਖਣਾ ਚਾਹੁੰਦਾ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਜਾ ਕੇ ਦੇਖ ਲਓ। ਤੇ 2.5 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਕਹੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਲੈਸ ਵੈਸ ਕਰ ਲਾਂਗੇ ਰੇਟ, ਇੱਕ ਵਾਰੀ ਸਿਰਫ ਡਿਮਾਂਡ ਹੈ। ਮਾਲਕ ਕਹਿੰਦੇ ਕਿਸੇ ਨੇ ਆ ਕੇ ਦੇਖਣੀ ਹੈ ਗੱਡੀ, ਆ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ, ਆ ਕੇ ਦੇਖ ਲਿਓ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਮਾਲਕ ਦਾ ਨੰਬਰ 9855230625, ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਹੀ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਤੇ ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆਈ ਜਾਂਦੀ ਹੈ ਜੀ, ਤੇ ਹਰ ਰੋਜ਼ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ, ਨਵੀਂ ਤੋਂ ਨਵੀਂ ਵੀਡੀਓ ਤੇ ਨਵੀਂ ਮਸ਼ੀਨਰੀਆਂ ਡੇਲੀ ਆਪਾਂ ਵੀਡੀਓ 'ਚ ਲੈ ਕੇ ਆਉਂਦੇ ਰਹਿੰਦੇ ਹਾਂ ਡੇਲੀ ਚੈਨਲ ਤੇ। ਤੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤੁਹਾਡੇ ਕੋਲੇ ਹਰ ਰੋਜ਼ ਮੈਸੇਜ ਪਹੁੰਚ ਜੇ ਤੁਸੀਂ ਚਾਹੁੰਦੇ ਹੋ, ਤਾਂ ਨੀਚੇ ਆਪਣੇ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਹੈ ਇੱਕ, ਉਹਨੂੰ ਜ਼ਰੂਰ ਦੱਬ ਦਿਓ। ਜਦੋਂ ਉਹਨੂੰ ਦੱਬ ਦੋਗੇ ਤਾਂ ਉਸੇ ਵੇਲੇ ਜਦੋਂ ਵੀ ਆਪਾਂ ਵੀਡੀਓ ਪਾਵਾਂਗੇ ਤਾਂ ਤੁਹਾਡੇ ਕੋਲੇ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਵੀਡੀਓ 'ਚ ਮਸ਼ੀਨਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਵਧੀਆ ਲੱਗ ਰਹੀਆਂ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਕਿਸੇ ਕੋਲੇ ਕੋਈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ ਵੇਚਣ ਵਾਸਤੇ, ਆਪਣਾ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜੋ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਣੇ ਕੋਲੇ ਇੱਕ ਬੁਲਟ ਪਹੁੰਚੇਗਾ, 2013 ਮਾਡਲ ਹੈ ਜੀ, 1,28,000 ਰੁਪਇਆ ਸਿਰਫ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਰਾਏਕੋਟ ਇਹਨਾਂ ਦਾ ਏਰੀਆ ਜੀ। ਤੇ ਮਾਲਕ ਕਹਿੰਦੇ ਆ ਕੋਈ ਗੱਡੀ ਹੋਵੇ ਤਾਂ ਉਹਦੇ ਨਾਲ ਬਦਲ ਵੀ ਲਵਾਂਗੇ। ਦੂਜੇ ਨਾਮ ਹੈ, ਕੰਡੀਸ਼ਨ ਆਲ ਓਕੇ ਆ, ਕੋਈ ਕਮੀ ਪੇਸ਼ੀ ਨਹੀਂ, ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ, ਕਿਸੇ ਨੂੰ ਪਸੰਦ ਆਇਆ ਜਾ ਕੇ ਦੇਖ ਸਕਦੇ ਹੋ। punjab ਨੰਬਰ ਹੈ ਜੀ। ਤੇ ਸਾਰਾ ਬੁਲਟ ਹੈ ਜਿਹੜਾ ਪੂਰਾ ਵਧੀਆ ਹੈਗਾ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਇੰਜਣ ਉਂਜਣ ਪੂਰਾ ਵਧੀਆ ਪਿਆ, ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ ਤੇ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ ਗਾ। ਬਾਕੀ ਸਾਰਾ ਕੁਝ ਤੁਸੀਂ ਦੇਖ ਲਿਆ, ਬੁਲਟ ਦੀਆਂ ਫੋਟੋਆਂ ਸਕਰੀਨ ਤੇ ਚੱਲ ਹੀ ਰਹੀਆਂ ਜੀ। ਬਾਕੀ ਰੇਟ ਮਾਲਕ ਕਹਿੰਦੇ ਆ ਉੱਪਰ ਨੀਚੇ ਕਰ ਲਾਂਗੇ, ਜੇ ਕਿਸੇ ਨੇ ਗੱਡੀ ਬਦਲਣੀ ਹੈ ਜੀ ਇਹਦੇ ਨਾਲ ਤਾਂ ਰੇਟ ਜਿਹੜਾ ਹੋਊਗਾ ਮਾਲਕ ਕਹਿੰਦੇ ਆ ਅਸੀਂ ਉੱਪਰ ਨੀਚੇ ਕਰ ਲਾਂਗੇ, ਜੇ ਦੇਣੇ ਹੋਏ ਤਾਂ ਦੇ ਦਾਂਗੇ, ਲੈਣੇ ਹੋਏ ਤਾਂ ਲੈ ਲਾਂਗੇ। ਜੇ ਚਾਬੀ ਵਟੇ ਚਾਬੀ ਵਾਲੀ ਗੱਲ ਹੋਈ ਤਾਂ ਚਾਬੀ ਵਟੇ ਚਾਬੀ ਵੀ ਕਰ ਲਵਾਂਗੇ। ਬਾਕੀ ਤੁਸੀਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ, 9876209305 ਮਾਲਕ ਦਾ ਨੰਬਰ ਹੈਗਾ।
ਤੇ ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਮੋਟਰਸਾਈਕਲ ਦੀ ਕੰਡੀਸ਼ਨ ਪਹਿਲਾਂ ਚੈੱਕ ਕਰੋ, ਡਿਸਕਵਰ ਮੋਟਰਸਾਈਕਲ ਹੈ, ਕੰਡੀਸ਼ਨ ਪੂਰੀ ਵਧੀਆ ਜੀ, ਫਾਸਟ ਨਾਮ ਹੈ ਜੀ, ਇੱਕ ਹੱਥ ਚੱਲਿਆ ਹੋਇਆ, ਫਗਵਾੜੇ ਏਰੀਆ 'ਚ ਖੜ੍ਹਾ ਹੈਗਾ। 20,000 ਰੁਪਇਆ ਸਿਰਫ ਇਸ ਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਕੰਡੀਸ਼ਨ ਪੂਰੀ ਵਧੀਆ, ਚਲਾ ਕੇ ਕਿਸੇ ਨੇ ਦੇਖਣਾ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣਾ, ਟਰਾਈ ਲੈਣੀ ਹੈ, ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਲਿਓ। punjab ਨੰਬਰ ਹੈ ਜੀ, ਕੰਡੀਸ਼ਨ ਪੂਰੀ ਵਧੀਆ ਮੋਟਰਸਾਈਕਲ ਦੀ, ਬਾਕੀ ਟਾਇਰ ਟੱਪਾ ਵਧੀਆ ਤੇ ਕੰਮ ਵੀ ਕੋਈ ਨਹੀਂ ਭਾਲਦਾ। 20,000 ਰੁਪਇਆ ਕਿੰਨਾ ਹੁੰਦਾ ਜੀ, ਮਾਲਕ ਕਹਿੰਦੇ ਆ ਰੇਟ ਹੋਰ ਵੀ ਕਰ ਲਾਂਗੇ, ਬਾਕੀ ਤੁਸੀਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਨੰਬਰ 99151 76071। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਜੀ। ਤੇ ਇੱਕ ਆਪਾਂ ਤੁਹਾਡੇ ਖਾਤਰ ਜੀਪ ਲੈ ਕੇ ਪਹੁੰਚੇ ਆ ਜੀ। ਜੀਪ ਚੈੱਕ ਕਰੋ, DI jeep ਹੈ, 1988 ਮਾਡਲ ਹੈਗੀ, 65,000 ਰੁਪਇਆ ਮਾਲਕ ਨੇ ਡਿਮਾਂਡ ਸਿਰਫ ਆਪਣੇ ਕੋਲੇ ਲਾ ਕੇ ਭੇਜੀ ਹੈ। ਤਲਵੰਡੀ ਭਾਈ ਮਾਲਕ ਦਾ ਏਰੀਆ, ਕੰਡੀਸ਼ਨ ਵਧੀਆ ਹੈਗੀ। ਮਾਲਕ ਕਹਿੰਦੇ ਆ ਵੀ ਚਲਾਉਣ 'ਚ ਕੋਈ ਨੁਕਸ ਨਹੀਂ, ਇੰਜਣ ਉਂਜਣ ਪੂਰਾ ਵਧੀਆ ਹੈਗਾ, ਚਲਾਉਣ 'ਚ ਵੀ ਵਧੀਆ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਜੇ ਤੁਸੀਂ ਚਲਾ ਕੇ ਦੇਖਣੇ, ਟਰਾਈ ਲੈਣੀ ਆ, ਕੋਈ ਦੇਖਣ ਦਾ ਚਾਹਵਾਨ ਹੈ, ਕੋਈ ਖਰੀਦਣ ਦਾ ਚਾਹਵਾਨ ਹੈ। ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ, 9463348290। ਗੱਲਬਾਤ ਤੁਸੀਂ ਆਪੇ ਕਰ ਲਿਓ ਜੇ ਕਿਸੇ ਨੂੰ ਪਸੰਦ ਆਈ ਹੈ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਲਾਈਕ ਕਰ ਦਿਓ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ ਦੇ ਵਿੱਚ।